ਝੋਨੇ ਦੇ ਉੱਤੇ 2,4D ਦਾ ਸਪਰੇਅ, ਜਿਹੜੀ ਸਪਰੇਅ ਫੰਗੀਸਾਈਡ ਕਰਨੀ ਆ ਜਾਂ ਇਨਸੈਕਟੀਸਾਈਡ ਕਰਨੀ ਆ, ਉਹਦੇ ਨਾਲ ਮਿਕਸ ਕਰਕੇ ਕਰੀਏ, ਅਲੱਗ ਤੋਂ ਕਰੀਏ। 2,4D ਦੀ ਸਪਰੇਅ ਕਰਨੀ ਕਿਉਂ ਜ਼ਰੂਰੀ ਹੈ, ਕੀ ਇਹਦੇ ਫਾਇਦੇ ਨੇ, ਕਿੰਨੀ ਡੋਜ਼ ਵਰਤੀ ਜਾਵੇ, ਇਸ ਵੀਡੀਓ ਦੇ ਵਿੱਚ ਇਸ ਬਾਰੇ ਗੱਲਬਾਤ ਕਰਾਂਗੇ ਆਪਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਣਾ ਸੰਘਿਆਂ ਵਾਲਾ। ਇਹ ਆਪਣਾ ਉਹੀ ਖੇਤ ਆ ਜੀ ਪੂਸਾ 44 ਦਾ, ਜਿਹਨੂੰ ਪਹਿਲਾ ਯੂਰੀਆ 18ਵੇਂ ਦਿਨ ਪਾਇਆ ਸੀ ਤੇ ਉਸ ਤੋਂ ਬਾਅਦ ਦੋ ਯੂਰੀਏ ਹਾਫ ਹਾਫ ਬੈਗ ਦੀ ਕਿਸ਼ਤ ਤੇ 7-7 ਦਿਨਾਂ ਬਾਅਦ ਪਾਏ ਗਏ। ਤੇ ਝੋਨਾ ਇਹ ਬਹੁਤ ਜ਼ਿਆਦਾ ਸੋਹਣਾ ਜਾਂ ਬਹੁਤ ਜ਼ਿਆਦਾ ਤਕੜਾ ਹੋਇਆ ਸਿਰਫ ਦੋ ਬੈਗ ਯੂਰੀਏ ਨਾਲ। ਇਹਦੇ ਕਈ ਕਾਰਨ ਹੋ ਸਕਦੇ ਨੇ। ਖੇਤ ਤਾਂ ਚਲੋ ਆਪਣਾ ਸਾਰਾ ਹੀ ਵਧੀਆ ਹੋ ਗਿਆ, ਪਰਾਲੀ ਰੈਗੂਲਰ ਵਹਿੰਦੀ ਆ। ਪਰਾਲੀ ਦਾ ਵੀ ਇੱਕ ਕਾਰਨ ਹੋ ਸਕਦਾ ਵੀ ਝੋਨਾ ਜਿਹੜਾ ਜ਼ਿਆਦਾ ਗਰੋਥ ਕਰਦਾ ਤੇ ਕਣਕ ਥੋੜ੍ਹਾ ਪਰਾਲੀ ਦੇ ਵਿੱਚ ਘੱਟ ਗਰੋਥ ਕਰਦੀ ਆ। ਜੇ ਵਾਹ ਵਹਾਈਆ ਜ਼ਿਆਦਾ ਕੀਤਾ ਜਾਵੇ, ਫਿਰ ਕਣਕ ਵੀ ਵਾਹਵਾ ਗਰੋਥ ਕਰਦੀ ਆ। ਤੇ DAP proper ਪਾਇਆ ਜਾਵੇ, ਯੂਰੀਆ ਵੀ ਬਿਜਾਈ ਦੇ ਟਾਈਮ ਥੋੜ੍ਹਾ ਪਾਉਣਾ ਪੈਂਦਾ। ਉਹ ਜਾਣੀ ਕਿ ਚਲੋ ਅਲੱਗ ਵੀਡੀਓ ਬਣਾ ਕੇ ਆਪਾਂ ਅੱਗੇ ਗੱਲਬਾਤ ਕਰਾਂਗੇ। ਹੁਣ ਆਪਾਂ ਨੇ ਗੱਲ ਕਰਨੀ ਹੈ ਜੀ 2,4D ਦੀ। ਝੋਨੇ ਦੇ ਉੱਤੇ ਪਹਿਲੀ ਸਪਰੇਅ ਕਰਨ ਦਾ ਜਿਹੜਾ ਸਹੀ ਸਮਾਂ, ਉਹ ਆਪਣੇ ਵੀਡੀਓ ਦੇ ਵਿੱਚ ਦੱਸਣ ਦੇ ਮੁਤਾਬਕ 15 ਅਗਸਤ ਮੰਨਿਆ ਜਾਂਦਾ ਵੀ 15 ਅਗਸਤ ਨੂੰ ਸੁੰਡੀ ਦਾ ਫੁੱਲ ਅਟੈਕ ਹੁੰਦਾ ਤੇ ਫੰਗਸ ਦਾ ਸਟਾਰਟ ਹੋ ਜਾਂਦਾ, ਇਹ ਕਿਹਾ ਜਾਂਦਾ। ਤੇ ਕਿਹਾ ਨਹੀਂ ਜਾਂਦਾ, ਦੇਖਿਆ ਵੀ ਜਾਂਦਾ। ਇਸ ਵਾਰ 15 ਅਗਸਤ ਤੋਂ ਬਾਰਿਸ਼ਾਂ ਸਟਾਰਟ ਨੇ, ਇਸ ਕਰਕੇ ਸੁੰਡੀ ਦਾ ਕੋਈ ਅਟੈਕ ਹੈ ਨਹੀਂ। ਤੇ ਜਿਹੜੀ ਫੰਗਸ ਆ, ਉੱਲੀ ਆ, ਉੱਲੀ ਦਾ ਅਟੈਕ ਕਾਫੀ ਜ਼ਿਆਦਾ ਦੇਖਣ ਨੂੰ ਅੱਗੇ ਸਾਹਮਣੇ ਆਊਗਾ। ਹੁਣ ਸਟਾਰਟਿੰਗ ਹੋ ਚੁੱਕੀ ਆ, ਬਟ ਮੌਸਮ ਕਰਕੇ ਲੋਕਾਂ ਤੋਂ ਸਪਰੇਹਾਂ ਹੋਈਆਂ ਨਹੀਂ ਹੈਗੀਆਂ। ਇਸ ਕਰਕੇ ਉੱਲੀ ਨੇ ਇੱਕ ਵੱਡਾ ਅਟੈਕ ਮਾਰਨਾ, ਇੱਕ ਤੇਲੇ ਨੇ। ਤੇਲਾ, ਚਿੱਟਾ ਤੇਲਾ ਤਾਂ ਛਾਂ ਵਾਲੇ ਥਾਵੇਂ ਕਾਫੀ ਜਗ੍ਹਾ ਦਿਖਣ ਲੱਗ ਗਿਆ ਜਿੱਥੇ ਸਪਰੇਅ ਨਹੀਂ ਹੋਈ। ਚਲੋ ਮੇਤੋਂ ਵੀ ਨਹੀਂ ਹੋਈ ਸਪਰੇਅ, ਜੇ ਕਿਸੇ ਹੋਰ ਤੋਂ ਨਹੀਂ ਹੋਈ ਹੈਗੀ ਜਾਂ ਵਿੱਚ ਵੀਰਾਂ ਨੇ ਕਰਤੀ, ਆਪਾਂ ਨੇ ਵੀ ਅੱਧੇ ਖੇਤ 'ਤੇ ਕਰਤੀ, ਇਹ ਖੇਤ ਰਹਿੰਦੇ ਨੇ ਸਪਰੇਅ ਕਰਨ ਤੋਂ। ਵੀ ਆਪਾਂ ਨੇ ਹੁਣ ਪਹਿਲੀ ਸਪਰੇਅ ਦੀ ਤਿਆਰੀ ਬਿਆਰੀ ਕਰਨੀ ਆ, ਤਾਂ ਉਹਦੇ ਵਿੱਚ 2,4D ਦੀ ਮਿਕਸ ਕਰਕੇ ਕਰੀਏ, ਕਿਵੇਂ ਕਰੀਏ, ਜਾਂ 2,4D ਪਹਿਲਾਂ ਕਰਨੀ ਤੀ, ਇਸ ਬਾਰੇ ਆਪਾਂ ਨੇ ਵਿਚਾਰ ਵਟਾਂਦਰਾ ਕਰਨਾ। ਦੇਖੋ ਜੀ, ਅਸੀਂ 2,4D ਦੀ ਸਪਰੇਅ ਹਰੇਕ ਸਾਲ ਕਰਦੇ ਹਾਂ, ਹਰੇਕ ਸਾਲ ਸਾਰੇ ਖੇਤ ਦੇ ਉੱਤੇ ਹਰੇਕ ਸਾਲ ਸਪਰੇਅ ਕਰਦੇ ਹਾਂ। ਕੋਈ 2,4D ਦੀ ਜ਼ਰੂਰਤ ਹੋਵੇ, ਕੋਈ ਨਦੀਨ 2,4D ਵਾਲਾ ਹੋਵੇ ਨਾ ਹੋਵੇ, ਜੇ ਹੋਊਗਾ ਤਾਂ ਮਰ ਜੂਗਾ, ਜੇ ਨਹੀਂ ਹੋਊਗਾ ਤਾਂ ਵੀ ਸਪਰੇਅ ਕਰਨੀ ਆ। ਪਹਿਲੀ ਸਪਰੇਅ ਜਿਹੜੀ ਕਣਕ ਝੋਨੇ ਦੇ ਉੱਤੇ ਆਪਾਂ ਜਿਹੜੀ ਪਹਿਲੀ ਸਪਰੇਅ ਕਰਦੇ ਆ ਨਾ, ਪੂਸਾ 44 ਝੋਨਾ ਹੁੰਦਾ ਜ਼ਿਆਦਾਤਰ ਆਪਣੇ। ਹੋਰ ਵੈਰਾਈਟੀਆਂ ਨੇ ਜਿਹੜੀਆਂ ਹੋਰ ਏਰੀਆ ਦੇ ਵਿੱਚ ਬੀਜੀਆਂ ਜਾਂਦੀਆਂ ਨੇ, ਜਾਂ ਆਪਣੇ ਵੀ ਮਾੜਾ ਮੋਟਾ ਟਰਾਇਲ ਦੇ ਤੌਰ 'ਤੇ ਬੀਜਿਆ ਹੁੰਦਾ 1, 2, 1, 3 ਏਕੜ ਹੋਰ ਵੈਰਾਈਟੀਆਂ ਦਾ, ਜਿਵੇਂ ਪਿਛਲੇ ਸਾਲ PR 127 ਤੀ ਅਤੇ ਇਸ ਵਾਰ ਸੁਪਰੀਮ 110 ਆ। ਪਰ ਜਿਹੜੀ ਪਹਿਲੀ ਸਪਰੇਅ ਆਪਾਂ ਨੇ ਕਰਨੀ ਆ, ਅਸੀਂ ਪਹਿਲੀ ਸਪਰੇਅ ਕਰ ਦਿੰਦੇ ਹਾਂ ਪੂਸਾ 44 ਦੇ ਉੱਤੇ 50 ਤੋਂ 55 ਦਿਨਾਂ ਦੇ ਉੱਤੇ, ਅਤੇ ਉਹਦੇ ਨਾਲ ਹੀ ਆਪਾਂ 2,4-D ਦੀ ਸਪਰੇਅ ਵਰਤਦੇ ਹਾਂ। ਇਹ ਹਰੇਕ ਸਾਲ ਵਰਤਦੇ ਹਾਂ, ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਕੋਈ ਨੁਕਸਾਨ ਹੁੰਦਾ, ਕੋਈ ਹੋਰ ਹੁੰਦਾ। ਨੁਕਸਾਨ ਕਦੋਂ ਹੁੰਦਾ? ਨੁਕਸਾਨ ਦੀ ਗੱਲ ਆ ਜਿਹੜੀ ਧਿਆਨ ਨਾਲ ਸੁਣਨ ਵਾਲੀ ਇਹ ਆ, ਨੁਕਸਾਨ 2,4-D ਨਾਲ ਉਦੋਂ ਹੁੰਦਾ ਜਦੋਂ ਇਹਦੀ ਡੋਜ਼ ਨੂੰ ਮੇਨਟੇਨ ਨਹੀਂ ਕੀਤਾ ਜਾਂਦਾ। ਪੂਸਾ 44 ਦੇ ਉੱਤੇ ਲਾ ਲਓ, ਚਾਹੇ ਕਿਸੇ ਹੋਰ ਵੈਰਾਈਟੀ 'ਤੇ ਲਾ ਲਓ, ਬਾਸਮਤੀਆਂ 'ਤੇ ਲਾ ਲਓ, 2,4-D ਹਰੇਕ ਦੇ ਉੱਤੇ ਤੁਸੀਂ ਕਰ ਸਕਦੇ ਹੋ। 2,4-D ਡਾਈ ਮਿਥਾਈਲ ਅਮੀਨ ਸਾਲਟ, ਇਹਨੂੰ ਫੁੱਲ ਨਾਮ ਦੇ ਉੱਤੇ ਹੀ ਤੇ ਜਾਣਿਆ ਜਾਂਦਾ, 2,4-D ਡਾਈ ਮਿਥਾਈਲ ਅਮੀਨ ਸਾਲਟ। ਵੀ ਇਹਨੂੰ ਤੁਸੀਂ ਨੇ ਸਪਰੇਅ ਕਰਨਾ, ਇਹਦੀ ਡੋਜ਼ ਨੂੰ ਮੇਨਟੇਨ ਕਰਕੇ ਕਰਨਾ। ਹੁਣ ਆਪਾਂ ਕਿਵੇਂ ਕਰਨਾ ਇਹ ਸਾਰਾ ਪ੍ਰੋਸੈਸ ਜਾਣ ਲਓ। ਝੋਨਾ ਤੁਹਾਡਾ ਝੰਡਾ ਪੱਤਾ ਕੱਢਿਆ ਨਾ ਹੋਵੇ, ਝੋਨੇ ਦਾ ਝੰਡਾ ਪੱਤਾ ਨਹੀਂ ਕੱਢਿਆ ਹੋਣਾ ਚਾਹੀਦਾ, ਕੋਈ ਵੀ ਵੈਰਾਈਟੀ ਆ, ਪਹਿਲੀ ਕੰਡੀਸ਼ਨ ਯਾਦ ਰੱਖੋ। ਉਦੋਂ ਪਹਿਲਾਂ ਪਹਿਲਾਂ ਸਪਰੇਅ ਕਰਨੀ ਆ। ਅਤੇ ਡੋਜ਼ ਆ ਜਿਹੜੀ, ਡੋਜ਼ ਤੁਸੀਂ ਨੇ 100 ਤੋਂ ਲੈ ਕੇ 120 25 ml ਪਰ ਏਕੜ ਦੇ ਹਿਸਾਬ ਨਾਲ ਰੱਖਣੀ ਆ, ਇਹ ਗੱਲ ਯਾਦ ਰੱਖ ਲਓ ਪੱਕੀ। ਇਹਦੇ ਆਪਾਂ ਨੂੰ ਫਾਇਦੇ ਕੀ ਨੇ? ਫਾਇਦੇ ਗੱਲ ਨੋਟ ਕਰ ਲਓ। ਜੇ ਕੋਈ ਨਦੀਨ ਨਹੀਂ ਹੈਗਾ, ਮਿਰਚ ਬੂਟੀ ਨਹੀਂ ਹੈਗੀ, ਪਿਆਜੀ ਜਾਂ ਬੂਈ ਨਹੀਂ ਹੈਗੀ, ਤਾਂ ਵੀ 2,4-D ਦਾ ਬੈਨੀਫਿਟ ਇਹ ਹੈ ਵੀ 2,4-D ਦੀ ਸਪਰੇਅ ਕਰਨ ਨਾਲ ਝੋਨਾ ਤੁਹਾਡਾ 2-3 ਕੁਆਂਟਲ ਪਰ ਏਕੜ ਦੇ ਹਿਸਾਬ ਨਾਲ ਜ਼ਿਆਦਾ ਨਿਕਲੂਗਾ। ਉਹਦਾ ਕਾਰਨ ਉਹਦਾ ਇਹ ਆ, ਇਹਦੇ ਨਾਲ ਪੌਦੇ ਥੋੜ੍ਹੇ ਥੋੜ੍ਹੇ ਖਿੱਲਰ ਜਾਂਦੇ ਨੇ। ਮੈਂ ਦੁਬਾਰਾ ਫੇਰ ਤੁਹਾਨੂੰ ਡੋਜ਼ ਯਾਦ ਕਰਾਉਣਾ, 100 ml ਤੋਂ ਲੈ ਕੇ 120 25 ml ਪਰ ਏਕੜ ਦੇ ਹਿਸਾਬ ਨਾਲ ਯੂਜ ਕਰਨੀ ਆ, ਇਸ ਤੋਂ ਵੱਧ ਨਹੀਂ ਕਰਨੀ। ਝੰਡਾ ਪੱਤਾ ਥੱਲੋਂ ਨਿਕਲਣ ਲੱਗ ਗਿਆ ਜਾਂ ਉੱਪਰ ਨਿਕਲਿਆ ਆ, ਝੰਡੇ ਪੱਤੇ ਦੀ ਥੱਲੋਂ ਸਟਾਰਟਿੰਗ ਹੋ ਗਈ, ਉਦੋਂ ਸਪਰੇਅ 2,4-D ਦੀ ਨਹੀਂ ਕਰਨੀ, ਉਸ ਤੋਂ ਪਹਿਲਾਂ ਪਹਿਲਾਂ ਕਰਨੀ ਆ। ਜਿਵੇਂ ਪੂਸਾ 44 ਆ ਆਪਣੀ, ਪੂਸਾ 44 ਦੇ ਉੱਤੇ ਝੰਡਾ ਪੱਤਾ ਲਗਭਗ 70 ਕੁ ਦਿਨਾਂ ਦੇ ਉੱਤੇ ਥੱਲੋਂ ਸਟਾਰਟ ਹੋ ਜਾਂਦਾ ਨਿਕਲਣ ਨੂੰ। ਤੁਸੀਂ ਇੱਦੂ ਪਹਿਲਾਂ ਪਹਿਲਾਂ ਇਹਦੇ 'ਤੇ ਸਪਰੇਅ ਕਰ ਦਿਓ। ਮੰਨ ਲਓ ਅਸੀਂ 50 55 ਦਿਨਾਂ 'ਤੇ ਕਰਦੇ ਹਾਂ, ਤੁਸੀਂ 60 ਦਿਨਾਂ 'ਤੇ ਵੀ ਕਰ ਸਕਦੇ ਹੋ। ਜੇ ਕੋਈ ਹੋਰ ਵੈਰਾਈਟੀ ਆ ਤੁਹਾਡੀ PR 126 ਵਗੈਰਾ, ਇਹ ਮੈਨੂੰ ਲੱਗਦਾ 50 55 'ਤੇ ਜਾ ਕੇ ਝੰਡਾ ਪੱਤਾ ਕੱਢਦੀ ਆ, ਤੁਸੀਂ ਇਹਨੂੰ 45 40 ਤੋਂ 45 ਦਿਨਾਂ ਦੇ ਵਿੱਚ ਵਿੱਚ ਸਪਰੇਅ ਕਰ ਦਿਓ। ਜਿੰਨਾ ਝੋਨਾ ਕੱਚਾ ਹੋਊਗਾ ਉਨੀ ਤੁਸੀਂ ਨੇ ਡੋਜ਼ ਘੱਟ ਕਰਨੀ ਆ। ਤੁਸੀਂ 100 ਤੋਂ ਥੱਲੇ ਵੀ ਕਰ ਸਕਦੇ ਹੋ ਇਹਨੂੰ।
ਕੱਚੇ ਝੋਨੇ ਦੇ ਉੱਤੇ ਥੋੜ੍ਹਾ ਜਿਹਾ ਇਫੈਕਟ ਜ਼ਿਆਦਾ ਕਰਦੀ ਆ। ਝਾੜ ਕਿਵੇਂ ਵਧਾਉਂਦੀ ਆ? ਉਹਦੇ ਨਾਲ ਪੌਦਾ ਥੋੜ੍ਹਾ ਥੋੜ੍ਹਾ ਖਿਲਰ ਜਾਂਦਾ, ਸਨਲਾਈਟ ਕ੍ਰੋਸ ਹੋਣ ਲੱਗ ਜਾਂਦੀ ਆ, ਸੂਰਜ ਦੀ ਰੋਸ਼ਨੀ ਉੱਪਰ ਤੋਂ ਲੈ ਕੇ ਥੱਲੇ ਤੱਕ ਧਰਤੀ ਨੂੰ ਲੱਗਣ ਲੱਗ ਜਾਂਦੀ ਆ ਤੇ ਏਅਰ ਫਲੋ ਹੋ ਜਾਂਦਾ, ਹਵਾ ਦਾ ਬਹਾਓ ਕਹਿੰਦੇ ਆ ਜਿਹਨੂੰ। ਝੋਨੇ ਦੇ ਵਿੱਚ ਦੀ, ਪੌਦਿਆਂ ਦੇ ਵਿੱਚ ਦੀ, ਬੂਟਿਆਂ ਦੇ ਵਿੱਚ ਦੀ ਹਵਾ ਦਾ ਬਹਾਓ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਫੰਗਸ ਤੇ ਤੇਲਾ ਤੁਹਾਡਾ 40, 45, 50% ਤੱਕ ਘੱਟ ਪੈਂਦਾ। ਇੱਕ ਹਾਰਡ ਪੇਨ ਆ ਜਾਂਦਾ ਪੌਦੇ ਦੇ ਉੱਤੇ 2,4-D ਦੀ ਸਪਰੇਅ ਕੀਤੀ ਹੋਵੇ, ਜਿਹੜੇ ਝੋਨੇ ਦੇ ਉੱਤੇ 2,4-D ਦੀ ਸਪਰੇਅ ਕੀਤੀ ਹੋਵੇ, ਉਹਦੇ ਵਿੱਚ ਹਲਕਾ ਹਾਰਡ ਪੈਣ ਆ ਜਾਂਦਾ, ਜਿਵੇਂ ਪੋਟਾਸ ਨਾਲ ਆਉਂਦਾ ਹੁੰਦਾ, ਜਿਹਦੇ ਕਰਕੇ ਉਹਦੀ ਬਿਮਾਰੀਆਂ ਕੋਲੇ ਲੱਗਣ ਦੀ ਸ਼ਕਤੀ ਆ ਜਿਹੜੀ, ਉਹ ਵੱਧ ਜਾਂਦੀ ਆ, ਵੀ ਬਿਮਾਰੀਆਂ ਨੂੰ ਕੋਲੇ ਨਹੀਂ ਲੱਗਣ ਦਿੰਦੀ, ਲੜਨ ਦੀ ਇਮਿਊਨਿਟੀ ਪਾਵਰ ਵੱਧ ਜਾਂਦੀ ਆ। ਹਾਰਡ ਪੈਣ ਆ ਜਾਂਦਾ, ਬਿਮਾਰੀਆਂ ਕੋਲ ਹੀ ਨਹੀਂ ਲੱਗਦੀਆਂ ਹੈਗੀਆਂ, ਸੁੰਡੀ ਵਗੈਰਾ, ਪੱਤਾ ਲਪੇਟ ਵਗੈਰਾ ਘੱਟ ਲੱਗਦੀਆਂ ਨੇ ਹਾਰਡ ਪੈਣ ਆਉਣ ਨਾਲ। ਯਾਨੀ ਕਿ ਇਹ ਕਾਫੀ ਕਾਰਨ ਨੇ। ਇਸ ਕਰਕੇ 2,4-D ਦੀ ਸਪਰੇਅ ਆ ਜਿਹੜਾ ਸਾਡੇ ਤਜਰਬੇ ਮੁਤਾਬਕ ਅਸੀਂ ਪਿਛਲੇ 10, 12, 15 ਸਾਲਾਂ ਤੋਂ ਕਰਦੇ ਹਾਂ। ਕਹਿਣ ਤੋਂ ਭਾਵ ਜਦੋਂ ਤੋਂ ਖੇਤੀ ਕਰਨ ਲੱਗੇ ਉਦੋਂ ਤੋਂ ਹੀ ਕਰਦੇ ਹਾਂ। ਪਹਿਲੀ ਸਪਰੇਅ ਦੇ ਨਾਲ ਹੀ 2,4-D ਪਾਉਣੇ ਆ, ਕਦੇ ਹੋਏ ਹੀ ਨਹੀਂ ਹੈਗਾ ਵੀ 2,4-D ਨਾ ਪਾਈ ਹੋਵੇ ਕਦੇ ਵੀ। ਜੇ ਕਿਸੇ ਵੀਰ ਦਾ ਕੋਈ ਸਵਾਲ ਆ 2,4-D ਪ੍ਰਤੀ, ਤਾਂ ਤੁਸੀਂ ਕਮੈਂਟ ਦੇ ਵਿੱਚ ਵੀ ਪੁੱਛ ਸਕਦੇ ਹੋ, ਕੋਈ ਹੋਰ ਸਵਾਲ ਆ ਉਹ ਵੀ ਪੁੱਛ ਸਕਦੇ ਹੋ। WhatsApp group ਵੀ ਜੁਆਇਨ ਕਰ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਊਗਾ। WhatsApp ਦੇ ਨੰਬਰ ਦੇ ਉੱਤੇ WhatsApp ਕਾਲ ਤੇ WhatsApp message ਰਾਹੀਂ ਵੀ ਗੱਲਬਾਤ ਕਰ ਸਕਦੇ ਹੋ। 9872762951 ਇਹ ਨੰਬਰ ਆ। ਗਰੁੱਪ ਦਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਾਂਗੇ, ਗਰੁੱਪ ਜੁਆਇਨ ਕਰ ਲਿਓ Doctor Kheti. ਤੇ 2,4-D ਦੀ ਗੱਲਬਾਤ ਇੰਨੀ ਕੁ ਬਸ।